ਮੈਂ ਇੱਕ ਸਿਰਫ ਥੋੜ੍ਹੀ ਜਿਹੀ ਮੈਨੂੰ ਗੀਤਾ ਜੀ ਕਹਿੰਦੇ ਵੀ ਯਾਰ ਤੂੰ ਵੀ ਜ਼ਰੂਰ ਕੋਈ ਕਵਿਤਾ ਬੋਲ ਦੇਣੀ ਹੈਗੀ ਆ। ਉਹ ਮੈਂ ਕੁਝ ਲੈਣਾ ਨਹੀਂ ਜਿਹਨੇ ਹੈਗਾ, ਥੋੜ੍ਹੀ ਜਿਹੀ ਲੰਮੀ ਹੈਗੀ ਆ, ਠੀਕ ਹੈ ਜੀ, ਪਰ ਮੈਨੂੰ ਉਮੀਦ ਹੈਗਾ ਵੀ ਸੁਣਨ ਦਾ ਮਾਦਾ ਸਾਰਿਆਂ 'ਚ ਹੋਊਗਾ ਹੀ। ਕਈ ਵਾਰੀ ਆਪਾਂ ਨਾ ਉਹ ਹੋ ਜਾਂਦੇ ਆ ਤੇ ਮੈਂ ਛੇਤੀ ਛੇਤੀ ਉਹ ਨਿਬੇੜੂੰਗਾ। ਉਹਦੇ 'ਚ ਇਸ ਤਰ੍ਹਾਂ ਵੀ ਆਮ ਪਿਓ ਪੁੱਤ ਤਾਂ ਬਹੁਤ ਘੱਟ ਇਕੱਠੇ ਬੈਠਦੇ ਹੁੰਦੇ ਨੇ, ਤੀਜੀ ਪੀੜ੍ਹੀ ਦਾ ਲਗਾਅ ਹੁੰਦਾ, ਪੋਤਾ ਜ਼ਰੂਰ ਦਾਦੇ ਕੋਲੇ ਬੈਠਦਾ। ਉਹ ਫਿਰ ਦਾਦਾ ਤੇ ਪੋਤਾ ਗੱਲਾਂ ਕਰਦੇ ਤੇ ਜ਼ਮਾਨੇ ਦੀ ਗੱਲ ਚੱਲ ਪੈਂਦੀ ਆ। ਉਹ ਪੁੱਛਦੇ ਨੇ ਵੀ ਸਮਾਂ ਸਮਾਂ ਕੋਈ ਨਹੀਂ ਮਾੜਾ ਹੁੰਦਾ, ਬੰਦੇ ਮਾੜੇ ਹੁੰਦੇ ਨੇ। ਫੇਰ ਵੀ ਜਿਹੜੇ ਅਸੀਂ ਆ, ਮੈਂ ਆ, ਸੰਧੂ ਸਾਹਿਬ ਜੀ ਆ, ਜਨਕ ਜੀ ਹੈਗੇ ਨੇ, ਮਾਸਟਰ ਜੀ ਹੈਗੇ ਨੇ, ਗੁਰਦੇਵ ਸਿੰਘ ਧਾਮੀ ਨੇ, ਅਸੀਂ ਫੇਰ ਵੀ ਗੱਲ ਕਰਾਂਗੇ ਫੌਜੀ ਸਾਹਿਬ ਨੂੰ, ਯਾਰ ਸਾਡੇ ਵਾਲਾ ਜ਼ਮਾਨਾ ਬੜਾ ਚੰਗਾ ਸੀ। ਉਹ ਸਾਡੇ ਵਾਲਾ ਕਿਉਂ ਚੰਗਾ ਸੀ? ਉਹ ਮੈਂ ਚਾਰ ਗੱਲਾਂ ਤੁਹਾਡੇ ਨਾਲ ਗੱਲ ਕੀਤੀ ਆ, ਕਰ ਰਿਹਾ ਵੀ ਵੱਡੀ ਹੁੰਦੀ ਸੀ ਸੁਭਾਤ ਇੱਕ ਬੈਠਕ ਰਸੋਈ, ਪਾਉਂਦਾ ਹੁੰਦਾ ਸੀ ਚੁਬਾਰਾ ਪਿੰਡ ਵਿੱਚ ਕੋਈ ਕੋਈ, ਵੀ ਹੁੰਦੇ ਬੈੱਡ ਨਹੀਂ ਸੀ, ਬਾਣ ਵਾਲਾ ਮੰਜਾ ਹੁੰਦਾ ਸੀ। ਅੱਜ ਨਾਲੋਂ ਉਹ ਜ਼ਮਾਨਾ ਬੜਾ ਚੰਗਾ ਹੁੰਦਾ ਸੀ। ਵੀਹ ਪੱਚੀਆਂ ਜੀਆਂ ਦਾ ਹੁੰਦਾ ਇਕੱਠਾ ਪਰਿਵਾਰ, ਜੁਆਇੰਟ ਫੈਮਿਲੀ ਜਿਹਨੂੰ ਆਪਾਂ ਕਹਿੰਦੇ ਨਾ, ਮੈਂ ਅਰਥ ਜੇ ਨਹੀਂ ਕਰਨੇ। ਵੀਹ ਪੱਚੀਆਂ ਜੀਆਂ ਦਾ ਹੁੰਦਾ ਇਕੱਠਾ ਪਰਿਵਾਰ, ਇੱਕ ਚੁੱਲ੍ਹੇ ਇੱਕ ਚੁੱਲ੍ਹੇ ਉੱਤੇ ਖਾਣਾ ਹੁੰਦਾ ਸਭ ਦਾ ਤਿਆਰ। ਖੇਤੀਬਾੜੀ ਦਾ ਹੀ ਬਸ ਮੁੱਖ ਧੰਦਾ ਹੁੰਦਾ ਸੀ। ਅੱਜ ਨਾਲੋਂ ਉਹ ਜ਼ਮਾਨਾ ਬੜਾ ਚੰਗਾ ਹੁੰਦਾ ਸੀ। ਮੂੰਹ ਹਰ ਘਰ ਦੀ ਸਵਾਗਤੇ ਸੀ ਉੱਠਦੀ ਸਵਾਣੀ, ਮੂੰਹ ਹੱਥ ਧੋ ਕੇ ਪਹਿਲਾਂ ਪਾਉਂਦੀ ਚਾਟੀ ਚ ਮਧਾਣੀ। ਦੁੱਧ ਦਹੀਂ ਲੱਸੀ ਘਰੇ ਆਮ ਠੰਡਾ ਹੁੰਦਾ ਸੀ। ਅੱਜ ਨਾਲੋਂ ਉਹ ਜ਼ਮਾਨਾ ਬੜਾ ਵੀ ਸਾਦੇ ਪਹਿਨਦੇ ਲਿਬਾਸ ਤੇ ਖੁਰਾਕ ਚੰਗੀ ਖਾਂਦੇ, ਵੀ ਨਸ਼ੇ ਪੱਤਿਆਂ ਦੇ ਬਿਲਕੁਲ ਨੇੜੇ ਨਹੀਂ ਸੀ ਜਾਂਦੇ, ਕਿਤੇ ਫੀਮ ਭੁੱਕੀ ਸੀਜ਼ਨੇਬਲ ਖਾ ਲੈਂਦੇ, ਵਾਧੂ ਵਾਧੂ ਨਹੀਂ ਸੀ। ਵੀ ਇੰਨੀ ਨਹੀਂ ਸੀ ਮਹਿੰਗਾਈ ਵੀ ਬੜਾ ਮੰਦਾ ਹੁੰਦਾ ਸੀ। ਅੱਜ ਨਾਲੋਂ ਉਹ ਜ਼ਮਾਨਾ ਬੜਾ ਸਾਗ ਸਰ੍ਹੋਂ ਦਾ, ਮੱਕੀ ਦੀ ਰੋਟੀ ਖਾਂਦੇ ਸਵਾਦ ਨਾਲ, ਹੁੰਦੀ ਸਬਜ਼ੀ ਸੀ ਘੱਟ, ਬਹੁਤੇ ਧਰਦੇ ਸੀ ਦਾਲ, ਕਈ ਕਈ ਦਿਨ ਮੂੰਗੀ ਚੱਲੀ ਜਾਂਦੀ। ਮਿੱਸੀ ਰੋਟੀ, ਅਚਾਰ, ਚਟਣੀ ਜਾਂ ਗੰਢਾ ਹੁੰਦਾ ਸੀ। ਅੱਜ ਨਾਲੋਂ ਉਹ ਜ਼ਮਾਨਾ ਬੜਾ
ਚੰਗਾ।
ਕੋਈ ਟਰੈਕਟਰ ਨਹੀਂ ਸੀ ਹੁੰਦਾ, ਹੁੰਦੀ ਬਲਦਾਂ ਦੀ ਜੋੜੀ, ਕਿਸੇ ਰੱਜੇ ਪੁੱਜੇ ਘਰੇ ਹੁੰਦੀ ਰੱਖੀ ਹੋਈ ਘੋੜੀ, ਵੀ ਜੁੱਤੀ ਜੁੜਦੀ ਮਸਾਂ, ਕੋਈ ਪੈਰੋਂ ਨੰਗਾ ਹੁੰਦਾ ਸੀ। ਅੱਜ ਨਾਲੋਂ ਉਹ ਜ਼ਮਾਨਾ ਬੜਾ ਵੀ ਹਰ ਘਰ ਕੋਲ ਆਪਣੇ ਬਣਾਏ ਹੁੰਦੇ ਸੰਦ, ਲੋੜ ਪੈਂਦੀ ਇੱਕ ਦੂਜੇ ਕੋਲੋਂ ਲੈ ਵੀ ਲੈਂਦੇ ਮੰਗ। ਹਲ ਪੰਜਾਲੀ ਤੇ ਸੁਹਾਗੀ ਦਾ ਤੇ ਰੰਬਾ ਹੁੰਦਾ ਸੀ। ਅੱਜ ਨਾਲੋਂ ਉਹ ਜ਼ਮਾਨਾ ਬੜਾ ਵੀ ਅੱਜ ਵਾਂਗੂ ਨਹੀਂ ਸੀ। ਉਦੋਂ ਹੁੰਦੇ ਮਾਰੂ ਹਥਿਆਰ, ਹੁੰਦਾ ਬਰਛਾ, ਗੰਡਾਸਾ, ਟਾਕੂਆ ਜਾਂ ਤਲਵਾਰ, ਜਾਂ ਫਿਰ ਖੂੰਜੇ ਵਿੱਚ ਲਾਇਆ ਮੋਟਾ ਟੰਬਾ ਹੁੰਦਾ ਸੀ।
ਅੱਜ ਨਾਲੋਂ ਉਹ ਜ਼ਮਾਨਾ ਬੜਾ ਚੰਗਾ। ਨੌ ਪੁੱਠੇ ਸਿੱਧੇ ਹਾਸੇ ਭਾਣੇ ਰੱਖ ਲੈਂਦੇ ਲੋਕ, ਉਦੋਂ ਕੋਈ ਗੁੱਸਾ ਨਹੀਂ ਸੀ ਕਰਦਾ। ਨੌ ਪੁੱਠੇ ਸਿੱਧੇ ਹਾਸੇ ਭਾਣੇ ਰੱਖ ਲੈਂਦੇ ਲੋਕ, ਅੱਡੀ ਚੱਕ ਗੁੜ ਖਾਣਾ ਕਹਿੰਦੇ ਘੁੱਗੜ ਜਾਂ ਬੋਕ। ਪਿੰਡ 'ਚ ਇਹੋ ਜਿਹੇ ਨਾਂ ਆਮ ਲੋਕਾਂ ਦੇ ਰੱਖੇ ਹੁੰਦੇ ਸੀ। ਠੋਲੇ ਸਿਰ ਵਿੱਚ ਲਾਉਂਦੇ ਜੇ ਕੋਈ ਗੰਜਾ ਹੁੰਦਾ। ਅੱਜ ਨਾਲੋਂ ਤਾਂ ਜ਼ਮਾਨਾ ਬੜਾ ਚੰਗਾ ਹੁੰਦਾ ਸੀ। ਵੀ ਖੁੱਦੋ ਖੁੰਡੀ ਜਾਂ ਕਬੱਡੀ ਤੇ ਖੇਡਦੇ ਸੀ ਹਾਕੀ, ਅੱਕ ਦੇ ਡੰਡੇ ਤੋੜ ਲੈਂਦੇ ਹੁੰਦੇ ਸੀ ਲੋਕ। ਵੀ ਅੰਨਾ ਝੋਟਾ ਮਾਰਾਂ ਡੀਟੀ ਬੰਟੇ ਕੋਟਲਾ ਛਪਾਕੀ, ਖੋ ਖੋ ਖੇਡਦੇ ਕਦੇ ਜਾਂ ਗੁੱਲੀ ਡੰਡਾ ਹੁੰਦਾ ਸੀ। ਅੱਜ ਨਾਲੋਂ ਤਾਂ ਜ਼ਮਾਨਾ ਉਹ ਜਾਗੋ ਕੱਢਦੇ ਵਿਆਹ 'ਚ ਗਿੱਧਾ ਪੈਂਦਾ ਸਾਰੀ ਰਾਤ, ਹੁੰਦਾ ਬੀਨ ਵਾਲਾ ਬਾਜਾ ਜਦੋਂ ਚੜ੍ਹਦੀ ਬਰਾਤ। ਘਰ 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 ਦਾ ਵਿਆਹ 'ਚ ਬੁੜੀ ਬੰਦਾ ਹੁੰਦਾ ਸੀ, ਸੱਦਾ ਦੇਣ ਭੇਜਦੇ ਭਾਈ ਇੱਕ ਬੁੜੀ ਤੇ ਇੱਕ ਬੰਦੇ ਨੇ ਆਉਣਾ। ਵੀ ਘਰ ਘਰ ਦਾ ਵਿਆਹ 'ਚ ਬੁੜੀ ਬੰਦਾ ਹੁੰਦਾ ਸੀ। ਵੀ ਅੱਜ ਨਾਲੋਂ ਉਹ ਜ਼ਮਾਨਾ ਬੜਾ ਚੰਗਾ ਹੁੰਦਾ ਸੀ। ਬਈ ਬੋਪਾ ਰਾਏ ਇੱਕ ਦੂਜੇ ਨੂੰ ਬੜਾ ਸੀ ਲੋਕ ਚਾਹੁੰਦੇ, ਅੱਜ ਮੂੰਹ ਸੜਦੇ ਹੀ ਨਹੀਂ ਸੀਗੇ। ਆ ਬਾਹਲੇ ਲੋਕ ਕਹਿੰਦੇ ਨੇ ਟੈਨਸ਼ਨ ਦੀ ਬਿਮਾਰੀ ਆ, ਫਲਾਣਾ ਇਹ ਸਾੜੇ ਦੀ ਬਿਮਾਰੀ ਆ ਅੰਦਰੋਂ। ਬੋਪਾ ਰਾਏ ਇੱਕ ਦੂਜੇ ਨੂੰ ਬੜਾ ਸੀ ਲੋਕ ਚਾਹੁੰਦੇ, ਛੋਟੇ ਵੱਡਿਆਂ ਨੂੰ ਬੜਾ ਸਤਿਕਾਰ ਨਾਲ ਬੁਲਾਉਂਦੇ। ਸੱਥ 'ਚ ਬੈਠਾ ਹੁੰਦਾ ਨਾ ਕੋਈ ਬੁੜਾ, ਉੱਥੋਂ ਦੀ ਕੋਈ ਡਰਦਾ ਲੰਘਦਾ ਨਹੀਂ ਸੀ ਹੁੰਦਾ, ਉੱਥੇ ਬੁਲਾਉਣ ਦਿੱਤਾ ਤਾਇਆ ਬੈਠਾ। ਤਾਇਆ ਜੇ ਕੋਈ ਕਹਿ ਵੀ ਗੱਲ ਦਿੰਦਾ ਸੀ ਕੋਈ ਗੁੱਸਾ ਨਹੀਂ ਸੀ ਮਨਾਉਂਦਾ। ਹੁਣ ਤੀਵੀਆਂ ਜਾਂਦੀਆਂ ਨੇ ਸਕੂਲ ਦੇ ਵਿੱਚ, ਜਦੋਂ ਨਾ ਆਹ ਹੁੰਦਾ ਕੋਈ ਵੀ ਰੌਲਾ, ਸਿੱਧੀਆਂ ਕਲਾਸ 'ਚ ਵੱਜਦੀਆਂ ਨੇ ਮਾਸਟਰ ਨੂੰ ਜਾ ਕੇ, ਤੂੰ ਕੌਣ ਸੀ ਵੀ ਮੇਰੇ ਮੁੰਡੇ ਨੂੰ ਆਹ ਕੁਛ ਕਹਿਣ ਵਾਲਾ। ਸਾਡੇ ਵੇਲੇ ਇਹੋ ਜਿਹੀ ਗੱਲ ਨਹੀਂ ਸੀ ਹੁੰਦੀ, ਜੇ ਮਾਸਟਰਾਂ ਨੇ ਕੁੱਟਿਆ ਨੇ ਘਰੋਂ ਵੀ ਕੁੱਟ ਪੈਂਦੀ ਸੀ। ਛੋਟੇ ਵੱਡਿਆਂ ਨੂੰ ਬੜਾ ਸਤਿਕਾਰ ਨਾਲ ਬੁਲਾਉਂਦੇ, ਵੀ ਵੱਡੇ ਬਾਪੂ ਦਾ ਸਖਤ ਬੜਾ ਡੰਡਾ ਹੁੰਦਾ ਸੀ। ਜਿਹੜੀ ਗੱਲ ਗੁਰਾਂ ਦਿੱਤੇ ਨੇ ਕਹਿੰਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ ਨਹੀਂ। ਹੁਣ ਤਾਂ ਕਹਿੰਦੇ ਨੇ ਰੁਪਈਆ ਵੀ ਫੜ ਲਿਆ, ਸਾਈਕਲ ਪੈ ਗਿਆ, ਇਕੱਠ ਹੋ ਗਿਆ, ਬਾਅਦ 'ਚ ਕਹਿੰਦੇ ਜੀ ਸਾਡਾ ਤਾਂ ਮੁੰਡਾ ਨਹੀਂ ਮੰਨਦਾ ਜਾਂ ਸਾਡੀ ਤਾਂ ਕੁੜੀ ਨਹੀਂ ਜੀ ਮੰਨਦੀ। ਉਹ ਨਹੀਂ, ਉਦੋਂ ਜੇ ਕੁੜੀ ਨੌ ਸਾਲ ਦੀ, ਦਸ ਸਾਲ ਦੀ, ਬਾਰਾਂ ਸਾਲ ਦੀ ਆ, ਮੁੰਡਾ ਪੱਚੀ ਸਾਲ ਦਾ, ਜਿੱਥੇ ਵੀ ਰੁਪਈਆ ਫੜਾਤਾ ਗੱਲ ਸਿਰੇ ਦੀ ਹੁੰਦੀ। ਇਸ ਕਰਕੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਮਾਜ
ਹੁੰਦੇ ਹੁੰਦੇ ਚਾਰ ਪੰਜ ਭਾਈ, ਉਹੀ ਵਿਆਹ ਵਿਆਹ ਹੁੰਦਾ ਸੀ।
ਗੱਲ ਸੰਧੂ ਸਾਹਿਬ ਦੀ ਠੀਕ ਆ। ਉਹਦਾ ਕਾਰਨ ਇਹ ਸੀਗਾ,
ਜਨਾਨੀ ਰੁੱਸ ਕੇ ਨਹੀਂ ਸੀ ਜਾਂਦੀ, ਘਰ ਵਿੱਚ ਕਿੱਡਾ ਵੀ ਪਿਆ ਪੰਗਾ ਹੁੰਦਾ ਸੀ।
ਹਾਂ ਹਾਂ ਉਹਦਾ ਕਾਰਨ ਇਹ ਸੀਗਾ ਵੀ ਅਸਲ ਰੂਪ ਦੇ ਵਿੱਚ ਉਦੋਂ ਆਵਾਜਾਈ ਦੇ ਸੰਧੂ ਸਾਹਿਬ ਸਾਧਨ ਨਹੀਂ ਸੀਗੇ। ਜੇ ਜਾਂਦੀ ਵੀ ਕਿੱਥੇ ਅਗਲਾ ਮੋਟਰਸਾਈਕਲ ਉਹ ਨਹੀਂ ਟੱਪਣ ਦਿੰਦਾ ਸੀ।
ਉਹ ਭਾੜਾ ਹੀ ਨਹੀਂ ਹੁੰਦਾ ਸੀ
ਹਾਂ, ਅੱਛਾ, ਪਰ ਪੈਸਿਆਂ ਦੀ ਗੱਲ ਹੁੰਦੀ ਸੀ। ਦੂਸਰੀ ਕਹਾਣੀ ਇਹ ਹੈਗੀ ਆ ਵੀ ਜਿਵੇਂ ਭਰੂਣ ਹੱਤਿਆ ਵਾਲੀ ਸਮੱਸਿਆ ਆਈ ਸੀ, ਹੁਣ ਖੈਰ ਉਨੀ ਜ਼ਿਆਦਾ ਨਹੀਂ ਹੈਗੀ। ਕੁੜੀਆਂ ਦੀ ਘਾਟ ਰੇਸ਼ੋ ਸੀ ਜਿਹੜੀ ਉਦੋਂ ਵੀ ਘੱਟ ਸੀ। ਉਦੋਂ ਤੁਸੀਂ ਦੇਖੋਗੇ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਮੁੱਲ ਦੇ ਰਿਸ਼ਤੇ ਵੀ ਹੁੰਦੇ ਸੀਗੇ, ਠੀਕ ਹੈ ਨਹੀਂ। ਤੇ ਜੇ ਆਪਾਂ ਮੰਗਣ ਨੂੰ ਵੀ ਜਾਂਦੇ ਹਾਂ, ਸੋ ਕਿਉਂ ਮੰਦਾ ਆਖੀਏ, ਗੁਰੂ ਨਾਨਕ ਦੇਵ ਜੀ ਵੇਲੇ ਉਦੋਂ ਵੀ ਜਿਹੜਾ ਮਾਰਨ ਦਾ ਤਰੀਕਾ ਸੀਗਾ, ਲੜਕੀ ਉਦੋਂ ਆਹ ਸਾਧਨ ਤਾਂ ਹੈ ਨਹੀਂ ਸੀ, ਪੈਦਾ ਹੋ ਜਾਂਦੀ। ਪੈਦਾ ਹੋਣ ਤੋਂ ਬਾਅਦ ਜਿਹੜੀ ਦਾਈ ਵਗੈਰਾ ਹੁੰਦੀ ਉਹਨੂੰ ਕੁੱਜੇ ਦੇ ਵਿੱਚ ਦੱਬ ਕੇ ਨਾ ਉਸ ਨੂੰ ਬਾਹਰ ਦੱਬੇ ਹੁੰਦੇ ਹੁੰਦੇ ਸੀਗੇ। ਜਿਵੇਂ ਆਪਾਂ ਬਹੁਤ ਸਾਰੀਆਂ ਮਾਈ ਰੱਜੀ ਦੀ ਕਹਾਣੀ ਆ ਤੁਹਾਡੇ, ਉਹ ਵੀ ਇਸੇ ਤਰ੍ਹਾਂ ਹੀ ਨਾ, ਮਾਈ ਰੱਜੀ ਦੀ ਨਹੀਂ, ਮਹਾਰਾਜਾ ਰਣਜੀਤ ਸਿੰਘ ਦੀ ਮਦਰ ਦੀ, ਮਹਾਰਾਜਾ ਰਣਜੀਤ ਸਿੰਘ ਦੀ ਮਦਰ ਵੀ ਇਸੇ ਤਰ੍ਹਾਂ ਹੀ ਦੱਬ ਕੇ ਆਉਂਦੀ ਸੀਗੀ। ਤੇ ਇਸ ਤਰ੍ਹਾਂ ਜੀ ਤੁਹਾਡੇ ਤੁਸੀਂ ਸਾਨੂੰ ਸਾਰਿਆਂ ਨੂੰ, ਮੇਰੀ ਸਾਰੀ ਅੱਜ ਟੀਮ ਆਈ ਆ, ਮੈਂ ਦੱਸ ਦੇਵਾਂ, ਮੇਰੇ ਨਾਲ ਗੀਤਾ ਦਿਆਲਪੁਰਾ ਜੀ ਆਏ ਨੇ, ਵਧੀਆ ਗੀਤਕਾਰ ਨੇ, ਜਿਨ੍ਹਾਂ ਦੀ ਇੱਕ ਕਿਤਾਬ ਧਰਮਿਕ ਆਈ ਸੀ ਤੇ ਦੂਸਰੀ ਗੀਤਾਂ ਦੀ ਆਈ ਸੀ ਤੇ ਨਾਵਲ ਛਪ ਰਿਹਾ ਹੈਗਾ। ਦੂਸਰੇ ਮੇਰੇ ਨਾਲ ਅਮਰਜੀਤ ਸਿੰਘ ਜੀ ਫੌਜੀ, ਸਾਡੇ ਪੰਜਾਬੀ ਲਿਖਾਰੀ ਸਾਹਿਤ ਸਭਾ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਸੋਲਾਂ ਸਾਲ ਮਿਲਟਰੀ ਦੇ ਵਿੱਚ ਜੋਬ ਕਰੀ ਆ, ਦਸ ਸਾਲ ਪੰਚਾਇਤ ਮੈਂਬਰੀ ਕਰੀ ਆ। ਅੱਜ ਕੱਲ੍ਹ ਜਿੱਥੇ ਸਾਹਿਤ ਸਭਾ ਵੀ ਚਲਾਉਂਦੇ ਨੇ, ਸਮਾਜ ਸੇਵੀ ਦੇ ਵੀ ਕੰਮ ਕਰਦੇ ਨੇ, ਨਾਲ ਹੀ ਦੀਨਾ ਸਾਹਿਬ ਦੇ ਵਿੱਚ ਜਫਰਨਾਮਾ ਸਾਹਿਬ ਦੇ ਨਾਂ ਦੇ ਉੱਤੇ ਇੱਕ ਲਾਇਬ੍ਰੇਰੀ ਚਲਾਈ ਵੀ। ਅੱਜ ਵੀ ਸਾਨੂੰ ਜਿੰਨੀਆਂ ਕਿਤਾਬਾਂ ਭੇਟਾ ਕੀਤੀਆਂ ਨੇ, ਜਿਹੜੀਆਂ ਮੇਰੇ ਕੋਲੇ ਨੇ, ਦਵਿੰਦਰ ਸਤਿਆਰਥੀ ਯਾਦਗਾਰੀ ਲਾਇਬ੍ਰੇਰੀ ਚਲਾਈ ਵੀ, ਉੱਥੇ ਪਹੁੰਚਣਗੀਆਂ। ਜਿਹੜੀਆਂ ਫੌਜੀ ਸਾਹਿਬ ਨੂੰ ਦਿੱਤੀਆਂ ਨੇ, ਇਹ ਵੀ ਲਾਇਬ੍ਰੇਰੀ ਦੇ ਵਿੱਚ ਪਹੁੰਚਣਗੀਆਂ। ਤੁਹਾਡੀਆਂ ਵੀ ਜਿਹੜੀਆਂ ਕਿਤਾਬਾਂ ਨੇ ਉਹ ਅੱਗੇ ਪਾਠਕਾਂ ਤੱਕ ਜਾਣਗੀਆਂ, ਕਿਉਂਕਿ ਕਿਤਾਬਾਂ ਛਪਦੀਆਂ ਬਹੁਤ ਨੇ। ਦੁਖਾਂਤ ਇਹ ਆ ਕਿ ਅਸੀਂ ਪਾਠਕ ਨਹੀਂ ਪੈਦਾ ਕਰ ਰਹੇ। ਸਾਨੂੰ ਸਾਰਿਆਂ ਨੂੰ ਜ਼ੋਰ ਲਾਉਣਾ ਪਊਗਾ, ਪਾਠਕ ਪੈਦਾ ਕਰਨੇ ਪੈਣਗੇ। ਪਾਠਕ ਤਾਂ ਪੈਦਾ ਹੋਣਗੇ ਜੇ ਅਸੀਂ ਖੁਦ ਪੜ੍ਹਾਂਗੇ। ਹਰ ਘਰ ਦੇ ਵਿੱਚ ਤੁਹਾਨੂੰ ਹੁਣ ਗੱਡੀ ਵੀ ਮਿਲ ਜੂ, ਮੋਟਰਸਾਈਕਲ ਵੀ ਮਿਲ ਜੂ, ਫਰਿੱਜ ਵੀ ਮਿਲ ਜੂ, ਖਾਣ ਪੀਣ ਦਾ ਬੜਾ ਸਮਾਨ ਮਿਲ ਜੂ। ਮਿੱਤਰੋ, ਕਿਸੇ ਘਰੇ ਚੰਗੀ ਕਿਤਾਬ ਨਹੀਂ ਮਿਲਦੀ ਹੈ। ਆ ਹੁਣੇ ਮੈਂ ਇੱਕ ਧਾਰਮਿਕ ਪ੍ਰੋਗਰਾਮ ਤੇ ਗਿਆ, ਪੰਦਰਾਂ ਵੀਹ ਲੰਗਰ ਬੋਲੀ ਜਾਣ, ਜਲੇਬੀਆਂ ਖਾ ਲਓ, ਪਕੌੜੇ ਖਾ ਲਓ, ਫਲਾਨਾ ਖਾ ਲਓ, ਬੜਾ ਜ਼ੋਰ ਲੰਗਰਾਂ 'ਚੋਂ ਜਾ। ਮੈਂ ਕਿਹਾ ਯਾਰ ਕੋਈ ਕਿਤਾਬ ਦਾ ਲੰਗਰ ਹੈ ਕਿਸੇ ਪਾਸੇ? ਆ ਇੱਥੇ ਹੁਣੇ ਇੱਕ ਵੀਰ ਨੇ ਕਵਿਤਾ ਦੇ ਵਿੱਚ ਬੋਲਿਆ ਸੀ, ਕਿਤੇ ਨਹੀਂ ਮਿੱਤਰੋ ਕਿਤਾਬ ਦਾ ਲੰਗਰ ਤੁਹਾਨੂੰ ਮਿਲੂ। ਜੇ ਮਿਲ ਵੀ ਜਾਓ, ਮੰਨ ਲਓ ਕਿਤਾਬਾਂ ਦੇ ਵੀ ਦਿੱਤੀਆਂ, ਫਿਰ ਅਸੀਂ ਪੜ੍ਹਦੇ ਨਹੀਂ। ਜਦੋਂ ਅਸੀਂ ਪੜ੍ਹਾਂਗੇ, ਠੀਕ ਹੈ ਨਾ, ਕਿਉਂਕਿ ਸਿੱਖਣ ਦੇ ਜਿਹੜੇ ਤਰੀਕੇ ਨੇ ਆਪਾਂ ਸੁਣ ਕੇ ਵੀ ਸਿੱਖਦੇ ਹਾਂ, ਅਸੀਂ ਸੁਣਦੇ ਨਹੀਂ ਹਾਂ, ਪੜ੍ਹ ਕੇ ਵੀ ਸਿੱਖਦੇ ਹਾਂ। ਸਾਡੇ ਘਰੇ ਕੋਈ ਕਿਤਾਬ ਨਹੀਂ ਹੈਗੀ, ਦੇਖ ਕੇ ਵੀ ਸਿੱਖਦੇ। ਆਪਾਂ ਜਦੋਂ ਗੀਤ ਲਿਖਦੇ ਹਾਂ, ਆਪਾਂ ਜੋ ਆਲੇ ਦੁਆਲੇ ਚੀਜ਼ ਦੇਖਦੇ ਹਾਂ, ਮੇਰੀ ਆਦਤ ਇਹ ਆ ਵੀ ਮੇਰੇ ਕੋਲ ਹਮੇਸ਼ਾ ਇੱਕ ਛੋਟੀ ਰਫ ਕਾਪੀ ਤੇ ਇੱਕ ਪੈਨ ਨਾਲ ਹੋਊ। ਮੇਰੇ ਘਰੇ ਤੁਸੀਂ ਜਾਓਗੇ ਨਾ, ਜਿਵੇਂ ਬੱਕਰੀਆਂ ਵਾਲਿਆਂ ਦੇ ਘਰੇ ਮੀਂਗਣਾਂ ਗਿਣੀਆਂ ਹੁੰਦੀਆਂ ਨੇ, ਹਰ ਪਾਸੇ ਤੁਹਾਨੂੰ ਇੱਕ ਅੱਧੀ ਕਿਤਾਬ ਮਿਲੂ। ਔਰ ਕੋਈ ਵੀ ਕਿਤੇ ਇਹ ਨਹੀਂ ਪਤਾ ਹੁੰਦਾ ਆਈਡੀਆ ਕਿੱਥੋਂ ਮਿਲ ਜਾਵੇ। ਜੇ ਤੁਹਾਡੇ ਕੋਲ ਲਿਖਣ ਨੂੰ ਕੁਛ ਨਹੀਂ, ਲਿਖੋਗੇ ਕਿੱਥੋਂ? ਇਸ ਕਰਕੇ ਮੈਂ ਇੱਕ ਵਾਰ ਫੇਰ ਸਾਹਿਤ ਸਭਾ ਸ੍ਰੀ ਮੁਕਤਸਰ ਸਾਹਿਬ ਦੇ ਸਮੂਹ ਮੈਂਬਰਾਂ ਨੂੰ, ਜਿੰਨੇ ਵੀ ਭੈਣ ਭਰਾ ਤੇ ਲੇਖਕ ਬਾਹਰੋਂ ਆਏ ਨੇ, ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ, ਹਾਂ ਮੈਂ ਦੱਸਣਾ ਹੋਰ ਵੀ ਭੁੱਲ ਗਿਆ ਸੀ ਸੱਚ, ਮੇਰੇ ਨਾਲ ਇੱਕ ਮੁੰਡਾ ਬਤੌਰ ਅਧਿਆਪਕ ਵੀ ਕੰਮ ਕਰਦਾ, ਬਲਵਿੰਦਰ ਸਿੰਘ ਮਾਨ, ਕਲਾਕਾਰ ਵੀ ਆ, ਔਰ ਉਹਨੇ ਵਧੀਆ ਮਾਰਕਾ ਕੀਤਾ ਕਿ ਮਾਸਟਰ ਅਮਰੀਕ ਸਿੰਘ ਜੀ ਤਲਵੰਡੀ, ਉਹਨਾਂ ਦੀਆਂ ਅਠੱਤੀ ਕੁ ਕਿਤਾਬਾਂ ਆ ਚੁੱਕੀਆਂ ਨੇ ਔਰ ਗੀਤਾਂ ਦੀ ਕਿਤਾਬ ਤੇ ਐਮਫਿਲ ਇਸ ਮੁੰਡੇ ਨੇ ਕਰੀ ਹੈਗੀ ਆ। ਤੇ ਤੀਆ ਅਗਲਾ ਸਾਥੀ ਸਾਡੇ ਨਾਲ ਆਇਆ ਸਰਜੀਤ ਸਿੰਘ ਅਲਬੇਲਾ, ਪੰਜਾਬ ਦੇ ਸਿਰਮੌਰ ਢਾਡੀ ਗੁਰਬਖਸ਼ ਸਿੰਘ ਅਲਬੇਲਾ, ਜਿਨ੍ਹਾਂ ਨੇ ਅੱਸੀ ਤੋਂ ਵੱਧ ਕੈਸਟਾਂ ਮਾਰਕੀਟ ਦੇ ਵਿੱਚ ਆਈਆਂ ਸੀ, ਉਹਨਾਂ ਦਾ ਭਰਾ, ਜਿਨ੍ਹਾਂ ਦੇ ਹੱਥਾਂ 'ਚ ਹੀ ਬੜਾ ਬੜੇ ਕਲਾਕਾਰ ਲੰਘੇ। ਪ੍ਰਗਟ ਸਿੰਘ ਢਿੱਲੋਂ ਜੀ ਸਾਡੇ ਸਮਾਧ ਭਾਈ ਤੋਂ, ਬਹੁਤ ਵਧੀਆ, ਜਿੱਥੇ ਲੇਖਕ ਨੇ, ਸਮਾ- ਨੰਬਰਦਾਰ ਵੀ ਨੇ ਪਿੰਡ ਦੇ, ਔਰ ਇਹਨਾਂ ਨੇ ਆਪਣੀ ਮਦਰ ਦੀ ਇੰਨੀ ਜ਼ਿਆਦਾ ਸੇਵਾ ਕੀਤੀ, ਇਸ ਵੇਲੇ ਇੱਕ ਸੌ ਦੋ ਸਾਲ ਦੀ ਹੋ ਕੇ ਹੁਣ ਉਹਦਾ ਪਿਛਲੇ ਵੀ ਨਹੀਂ ਹੁੰਦਾ। ਔਰ ਇਹ ਸਾਨੂੰ ਦੇਖਣਾ ਚਾਹੀਦਾ, ਠੀਕ ਹੈ ਨਾ, ਇਹ ਵੀ ਅਸੀਂ ਆਪਣੇ ਮਾਪੇ ਨੇ ਜਿਹੜੇ ਯਾਰ ਤੋਂ ਕੁਛ ਨਹੀਂ ਮੰਗਦੇ। ਜੇ ਉਹਨਾਂ ਦੀ ਸੇਵਾ ਕਰੋਗੇ ਲੰਮਾ ਚਿਰ ਜਿਉਣਗੇ, ਨਹੀਂ ਤਾਂ ਕੋਈ ਪਤਾ ਹੀ ਨਹੀਂ ਹੈਗਾ ਕੀਰਤਨ ਸੋਹਲਾ ਕਿੱਥੇ ਪੜ੍ਹਿਆ ਜਾਣਾ, ਕਿਹਦਾ ਪੜ੍ਹਿਆ ਜਾਣਾ, ਕਿਹਨੇ ਪੜ੍ਹਦੇ ਨੇ। ਤੇ ਬਾਕੀ ਜਸਵੀਰ ਸ਼ਰਮਾ ਜੀ ਵੀ ਸਾਡੇ ਨਾਲ ਪਹੁੰਚੇ ਨੇ, ਉਹਨਾਂ ਦੀਆਂ ਵੀ ਕਈ ਕਿਤਾਬਾਂ ਤੇ ਤੁਸੀਂ ਸਾਰੇ ਹੀ ਮਾਸਟਰ ਜਨਕ ਜੀ, ਗੁਰਦਿੱਤਾ ਜੀ ਤੇ ਰਾਜ ਜੀ, ਉਹ ਸਾਰੇ ਵੀਰਾਂ ਦਾ ਜਿਵੇਂ ਨਾਮ ਨੂੰ ਲੰਮਾ ਟਾਈਮ ਲੱਗੂਗਾ, ਗੱਲਾਂ ਤਾਂ ਮੁੱਕਦੀਆਂ ਨਹੀਂ ਹੁੰਦੀਆਂ ਨੇ, ਗੱਲਾਂ ਚੋਂ ਗੱਲਾਂ ਨਿਕਲੀ ਜਾਂਦੀਆਂ ਨੇ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਾਰੇ।